ਕਾਰ ਜਿਹੀ ਤੇ ਫਿਰਦਾ ਉੱਤੇ। ਪਹਿਲੀ ਗੱਲ ਤਾਂ ਲੱਗ ਗਿਆ ਨਾ ਰੋਡ ਸ਼ੋਅ ਕਰਨ, ਆ ਗਿਆ ਨਾ ਧਰਤੀ ਤੇ। ਤੇ ਰੋਡ ਸ਼ੋਅ ਜਿਹੜੀ ਗੱਡੀ ਤੇ ਕਰਦਾ, ਉਹ ਤੇ ਛੱਤ ਪਾ ਰੱਖੀ ਹੈ ਤਾਂ ਦੋਨੇ ਹਸਬੰਡ ਵਾਈਫ ਬੈਠੇ ਹੁੰਦੇ ਨੇ, ਇਹ ਖੂੰਡਾ ਜਿਹਾ ਚੱਕੀ ਬੈਠਾ ਹੁੰਦਾ ਹੈ ਨਾ। ਤੇ ਤੁਹਾਨੂੰ ਤਾਂ ਧੁੱਪ ਲੱਗਦੀ ਹੈ ਰੋਡ ਸ਼ੋਅ ਕਰਨ ਵੇਲੇ, ਜਿਹੜੇ ਸਾਹਮਣੇ ਮੋਟਰਸਾਈਕਲ ਵਾਲੇ ਨੇ ਉਹ ਐਦਾਂ ਹੀ ਜਾ ਰਹੇ ਨੇ। ਜਾਂ ਤਾਂ ਫਿਰ ਕੱਲੇ ਕੱਲੇ ਮੋਟਰਸਾਈਕਲ ਤੇ ਛੱਤ ਪਵਾ ਸੁਖਬੀਰ ਸਿਆਂ, ਤੈਨੂੰ ਧੁੱਪ ਲੱਗਦੀ ਹੈ ਪੰਜਾਬ 'ਚ? ਇਹ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਲੋਕ ਨੇ। ਬਾਹਰ ਟੈਂਪਰੇਚਰ ਕਿੰਨਾ ਹੈ ਸਰ? 40 ਡਿਗਰੀ। ਜੇ 32 33 ਹੋਇਆ ਤਾਂ ਦੱਸਿਓ, ਪੰਜਾਬ ਬਚਾਵਾਂਗੇ ਫਿਰ। ਇਹ ਉਹ ਬੰਦੇ ਨੇ, ਇਹਨਾਂ ਤੋਂ ਕੀ ਉਮੀਦ ਕਰੋਗੇ ਤੁਸੀਂ? ਸੋ ਹੁਣ ਇੱਕ ਪਰਖ ਦੀ ਘੜੀ ਆ ਗਈ। ਹੁਣ ਤੁਹਾਡੇ ਬੱਚੇ ਦੀ ਵੀ, ਤੁਹਾਡੇ ਪੁੱਤ ਭਤੀਜੇ ਦੀ ਵੀ ਪਰਖ ਦੀ ਘੜੀ ਆ ਗਈ, ਕਿਉਂਕਿ ਦਿਨ ਰਾਤ ਲੱਗੇ ਰਹਿੰਦੇ ਆ ਭੰਡਣ ਨੂੰ। ਆਪਾਂ ਨੇ ਇੱਕ ਥਰਮਲ ਪਲਾਂਟ ਜਿਹੜਾ ਗੋਇੰਦਵਾਲ ਸਾਹਿਬ ਵਾਲਾ 540 ਮੈਗਾਵਾਟ ਦਾ, ਆਪਾਂ ਨੇ ਉਹ ਖਰੀਦ ਲਿਆ। ਕਿਸੇ ਵਿਰੋਧੀ ਪਾਰਟੀ ਨੇ ਸ਼ਾਬਾਸ਼ ਦਿੱਤੀ ਹੈ? ਨਾ। ਆਪਾਂ 43,000 ਨੌਕਰੀਆਂ ਦੇਤੀਆਂ, ਕਦੇ ਕਿਸੇ ਨੇ ਸ਼ਾਬਾਸ਼ ਦਿੱਤੀ ਹੈ? ਨਾ। ਆਪਾਂ 90% ਘਰਾਂ ਨੂੰ ਬਿਜਲੀ ਦੇ ਬਿੱਲ ਨਹੀਂ ਆਉਣ ਦਿੱਤੇ, ਸ਼ਾਬਾਸ਼ ਦਿੱਤੀ ਹੈ? ਨਾ। ਆਪਾਂ ਸੂਈਆਂ ਜਿਹੜੇ ਸੂਏ ਕੱਸੀਆਂ ਪੁਰਾਣੇ ਉਹ ਚਲਾਤੇ, ਨਹਿਰੀ ਪਾਣੀ 60% ਦੇ ਕਰੀਬ ਨਹਿਰੀ ਪਾਣੀ ਖੇਤਾਂ 'ਚ ਪਹੁੰਚਣ ਲੱਗ ਗਿਆ, ਹੁਣ 70 ਵੱਲ ਨੂੰ ਚੱਲੇ ਹੋਏ ਆ, ਕਦੇ ਸ਼ਾਬਾਸ਼ ਦਿੱਤੀ ਹੈ? ਨਾ। ਆਪਾਂ ਇੱਕ ਨਹਿਰ ਬਣਾਉਣ ਲੱਗੇ ਆ, ਮਾਲਵਾ ਨਹਿਰ, ਜਿਹੜੀ ਬਿਲਕੁਲ ਹਰੀਕੇ ਪੱਤਣ ਤੋਂ ਨਿਕਲੂਗੀ ਤੇ ਰਾਜਸਥਾਨ ਵਾਲੀ ਨਹਿਰ ਦੇ ਨਾਲ ਨਾਲ ਇੱਧਰਲੇ ਪਾਸੇ ਨੂੰ ਕਵਰ ਕਰੂਗੀ। ਕਦੇ ਕਿਸੇ ਨੇ ਸ਼ਾਬਾਸ਼ ਦਿੱਤੀ ਹੈ? ਨਾ। ਇਹ ਕੰਮ ਨਹੀਂ, ਇਹ ਕੰਮ ਨਹੀਂ ਜੀ, ਸ਼ਾਬਾਸ਼ ਨਹੀਂ ਦੇਣੀ ਕਿਸੇ ਗੱਲ ਦੀ। ਆਪਾਂ ਰਾਸ਼ਨ ਘਰ ਘਰ ਪਹੁੰਚਾਉਣ ਦੀ ਗੱਲ ਕਰ ਲਈ, ਸ਼ਾਬਾਸ਼ ਦਿੱਤੀ ਹੈ? ਨਾ। ਕਰਨਾ ਕੀ ਹੈ? ਤੜਕੇ ਉੱਠ ਕੇ ਕੈਨੇਡਾ 'ਚ ਬਰਫ਼ ਪੈ ਗਈ, ਭਗਵੰਤ ਮਾਨ ਅਸਤੀਫਾ ਦੇਵੇ। ਲਓ ਜੀ, ਮਤਲਬ ਤੜਕੇ ਉੱਠ ਕੇ ਲੱਗ ਜਾਂਦੇ ਭਗਵੰਤ ਮਾਨ ਅਸਤੀਫਾ ਦੇਵੇ। ਕਿਉਂ ਦਈਏ ਵੀ ਅਸਤੀਫਾ? ਲੋਕਾਂ ਨੇ ਲਿਆਂਦੇ ਆ ਬਈ। ਕੋਈ ਸਾਨੂੰ ਸਾਡੇ ਬਜ਼ੁਰਗਾਂ ਨੇ ਤਾਂ ਕੋਈ ਤੁਹਾਡੇ ਵਾਂਗੂ ਸਾਨੂੰ ਸਾਡੇ ਬਜ਼ੁਰਗਾਂ ਨੇ ਤਾਂ ਕੋਈ ਐਮਐਲਏ ਸ਼ਿਪ ਜਾਂ ਕੋਈ ਡਿਪਟੀ CM ਸ਼ਿਪ ਸਾਨੂੰ ਸਾਡੇ ਬਜ਼ੁਰਗਾਂ ਨੇ ਤਾਂ ਦਿੱਤੀ ਨਹੀਂ। ਸਾਨੂੰ ਤਾਂ ਆਟੇ ਦੇ ਬਿਸਕੁਟ ਮਿਲੇ ਐ ਦੀਵਾਲੀ ਵੇਲੇ, ਤੇ ਤੁਹਾਡੇ ਬਾਪੂ ਉਸ ਵੇਲੇ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਹੁੰਦੇ ਸੀ। ਅਸੀਂ ਤਾਂ ਆਟੇ ਵਾਲੇ ਹੀ ਠੀਕ ਆ ਯਾਰ ਭਾਈ, ਆਟੇ ਵਾਲੇ ਆ, ਆਟੇ ਵਾਲੇ ਹੀ ਠੀਕ ਆ। ਇਹਨਾਂ ਨੂੰ ਇਹੀ ਦੁੱਖ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਆ ਗਏ। ਆਹ ਆਮ ਘਰਾਂ ਦੇ ਧੀਆਂ ਪੁੱਤ ਵਲੰਟੀਅਰ ਬਣ ਗਏ। ਵਲੰਟੀਅਰਾਂ ਨੂੰ ਹੁਣ ਮਿਲ ਰਹੇ ਨੇ ਅਹੁਦੇ ਵੱਡੇ ਵੱਡੇ, ਕੋਈ ਮਾਰਕੀਟ ਕਮੇਟੀ ਦਾ ਚੇਅਰਮੈਨ ਬਣ ਰਿਹਾ, ਕੋਈ ਕਿਸੇ ਕਮਿਸ਼ਨ ਦਾ ਮੈਂਬਰ ਬਣ ਰਿਹਾ। ਆਉਣ ਵਾਲੇ ਦਿਨਾਂ 'ਚ ਦੇਖਿਓ ਤੁਸੀਂ, ਮੇਰਾ ਵਾਅਦਾ ਤੁਹਾਡੇ ਨਾਲ, ਕਿਉਂਕਿ ਮੈਂ ਇਸੇ ਕੰਮ ਵਾਸਤੇ ਆਇਆ, ਮੈਂ ਤਾਂ 24 ਘੰਟੇ ਇਹੀ ਕੰਮ ਕਰਦਾ ਕਿ ਪੰਜਾਬ ਦੇ ਲੋਕਾਂ ਦਾ ਫਾਇਦਾ ਕਿਵੇਂ ਹੋਊਗਾ। ਆਉਣ ਵਾਲੇ ਦਿਨਾਂ 'ਚ ਦੇਖਿਓ ਤੁਸੀਂ, ਸਰਕਾਰਾਂ ਕੋਲੇ ਬੰਦੇ ਮੁੱਕ ਜਾਂਦੇ ਆ ਪਰ ਅਹੁਦੇ ਨਹੀਂ ਮੁੱਕਦੇ। ਤੇ ਮੈਨੂੰ ਕੱਲੇ ਕੱਲੇ ਵਲੰਟੀਅਰ ਦਾ ਪਤਾ ਹੈ ਕਿ ਕਿਹੜਾ ਆਪਦੇ ਪੱਲਿਓਂ ਮੋਟਰਸਾਈਕਲ 'ਚ ਤੇਲ ਪਵਾ ਕੇ ਮੇਰੀ ਗੱਡੀ ਦੇ ਮੂਹਰੇ ਜਾਂਦਾ ਹੁੰਦਾ, ਦਿਲੋਂ ਨਾਅਰੇ ਲਾਉਂਦਾ ਨਾ ਜਿਹੜਾ ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਉਸ ਵੇਲੇ ਮੈਨੂੰ ਇਹ ਬਹੁਤ ਪਰਮਾਤਮਾ ਦਾ ਮੈਂ ਸ਼ੁਕਰਾਨਾ ਕਰਦਾ ਹੁੰਦਾ, ਭਗਵੰਤ ਸਿਆਂ ਆਹ ਕੋਈ ਪੁਰਾਣੇ ਜਨਮ ਦੇ ਪੁੰਨ ਹੀ ਹੈ। ਆਹ ਦੇਖ ਲਓ, ਮੇਰੇ ਤਾਂ ਹੁਣ ਵੀ ਦੇਖ ਲਿਓ ਤੁਸੀਂ, ਆਹ ਫੁੱਲਾਂ ਨਾਲ ਭਰ ਦਿੰਦੇ ਆ ਹਰ ਰੋਜ਼। ਪੱਗ ਜਦੋਂ ਲਾ ਕੇ ਕਰਦਾ ਫੁੱਲਾਂ ਨਾਲ, ਕਿੱਥੇ ਤਾਂ ਆਹ ਪਿਆਰ ਹੈ, ਆਹ ਫੁੱਲ ਅੱਧਾ ਘੰਟਾ ਪਹਿਲਾਂ ਲੈ ਕੇ ਖੜੇ ਹੋਣਗੇ, ਫਿਰ ਫੁੱਲ ਸੁੱਟੇ ਹੋਣਗੇ। ਕਿੱਥੇ ਤਾਂ ਆਹ ਪਿਆਰ ਹੈ ਮੈਨੂੰ ਮਿਲ ਰਿਹਾ, ਤੇ ਕਿੱਥੇ ਦੂਜੇ ਕਾਂਗਰਸੀ, ਅਕਾਲੀ ਤੇ ਭਾਜਪਾ ਵਾਲੇ ਨੇ, ਉਹਨਾਂ ਦੇ ਲੀਡਰ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਚੱਕ ਕੇ ਵੱਢ ਵੁੱਢ ਕੇ ਲੈ ਗਏ ਹੁਣ। ਆਹ ਉਹਨਾਂ ਦੀ ਹਾਲਤ ਹੈ ਯਾਰ। ਜਦੋਂ ਵੋਟਾਂ ਮੰਗਣ ਆਉਣੇ ਹੀ ਨਹੀਂ ਉਹਨਾਂ ਨੇ, ਜਦੋਂ ਵੋਟਾਂ ਮੰਗਣ ਆਉਣੇ ਹੀ ਨਹੀਂ, ਆਪਾਂ ਵੋਟਾਂ ਦੇਣੀਆਂ ਕਿਉਂ ਨੇ ਬਈ? ਇਹ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ 'ਚ ਕਰਕੇ ਇਹ ਸੋਚਦੇ ਆ ਪਾਰਟੀ ਖਤਮ ਕਰ ਦਾਂਗੇ, ਵੀ ਪਾਰਟੀ ਖਤਮ ਹੋ ਜਾਊਗੀ। ਕਮਾਲ ਹੈ, ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਦਾ ਨਾਂ ਨਹੀਂ ਹੈਗਾ, ਅਰਵਿੰਦ ਕੇਜਰੀਵਾਲ ਇੱਕ ਸੋਚ ਦਾ ਨਾਮ ਹੈ, ਸੋਚ ਦਾ। ਤੁਸੀਂ ਕੇਜਰੀਵਾਲ ਨੂੰ ਫਿਜ਼ੀਕਲੀ ਤਾਂ ਗ੍ਰਿਫਤਾਰ ਕਰ ਲਓਗੇ, ਪਰ ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ? ਆ ਜਿਹੜੇ ਦੇਸ਼ ਦੇ ਵਿੱਚ ਲੱਖਾਂ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ, ਉਹਨਾਂ ਨੂੰ ਕਿਹੜੀ ਜੇਲ੍ਹ 'ਚ ਰੱਖੋਗੇ? ਇਹ ਗਲਤ ਫਹਿਮੀ 'ਚ ਨੇ, ਗਲਤ ਫਹਿਮੀ 'ਚ ਨੇ। ਸੋ ਵੀਰੋ, ਆਪਾਂ ਨੂੰ ਹੁਣ ਸੰਕਟ ਦੀ ਘੜੀ ਹੈ, ਸੰਕਟ ਦੀ ਘੜੀ 'ਚ ਵਫਾਦਾਰੀਆਂ ਪਰਖੀਆਂ ਜਾਂਦੀਆਂ ਨੇ। ਆ ਹੁਣ ਤੁਹਾਡਾ ਇੰਨਾ ਜੋਸ਼ ਨਾਲ ਆਉਣਾ ਔਰ ਇੰਨਾ ਜੋਸ਼ ਦਿਖਾਉਣਾ, ਇਹ ਮੈਨੂੰ ਇਸ ਗੱਲ ਲਈ ਸਕੂਨ ਦਿੰਦਾ ਹੈ। ਮੈਂ ਹੁਣ ਆਉਣ ਵਾਲੇ 2-4 ਦਿਨਾਂ ਬਾਅਦ ਮੈਂ ਕੇਜਰੀਵਾਲ ਸਾਹਿਬ ਨੂੰ ਮਿਲਣਾ, ਮੈਂ ਜਾ ਕੇ ਆਉਂਗਾ, ਪਰ ਵਕੀਲ ਹਰ ਰੋਜ਼ ਜਾਂਦਾ, ਹਰ ਰੋਜ਼ ਰਿਪੋਰਟ ਦਿੰਦਾ। ਉਹ ਪੁੱਛਦੇ ਨੇ ਪੰਜਾਬ ਦਾ ਕੀ ਹਾਲ ਹੈ, ਦਿੱਲੀ ਦੇ ਵਿੱਚ ਕੀ ਹਾਲ ਹੈ, ਵਿਧਾਇਕਾਂ ਦਾ ਕੀ ਹਾਲ ਹੈ। ਆ ਅੱਜ ਵਾਲੀ ਤੁਹਾਡੀ ਜਿਹੜੀ ਆ ਮੀਟਿੰਗ ਹੈ ਨਾ, ਇਹਦਾ ਜਿਹੜਾ ਜੋਸ਼ ਹੈ, ਇਹਦੀ ਵੀਡੀਓ ਵੀ ਅੱਜ ਸ਼ਾਮ ਤੱਕ ਕੇਜਰੀਵਾਲ ਸਾਹਿਬ ਕੋਲੇ ਪਹੁੰਚ ਜੂਗੀ, ਪਤਾ ਉਹਨਾਂ ਨੂੰ ਵੀ ਲੱਗ ਜੂਗਾ, ਉਹਨੂੰ ਸਕੂਨ ਮਿਲ ਜੂਗਾ ਕਿ ਭਾਈ ਖੜੇ ਨੇ ਮੇਰੇ ਨਾਲ।
Subscribe to One India channel and never miss an update.